ਕਪੂਰਥਲਾ ਦੇ ਨਿਊ ਲਕਸ਼ਮੀ ਨਗਰ ਵਿੱਚ ਇੱਕ ਘਰ 'ਚ ਅੱਗ ਲੱਗੀ। ਸੋਮਵਾਰ ਸ਼ਾਮ ਨੂੰ ਕਪੂਰਥਲਾ ਦੇ ਨਿਊ ਲਕਸ਼ਮੀ ਨਗਰ ਵਿੱਚ ਇੱਕ ਘਰ 'ਚ ਅੱਗ ਲੱਗੀ। ਅੱਗ ਲੱਗਣ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋਇਆ। ਅੱਗ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਮੌਕੇ ਤੇ ਪੁੱਜੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਨੇ ਪੀੜਤ ਪਰਿਵਾਰ ਨੂੰ ਹੌਸਲਾ ਦਿੱਤਾ ਅਤੇ ਮੁਹੱਲਾ ਨਿਵਾਸੀਆਂ ਨਾਲ ਮੋਰਚਾ ਸੰਭਾਲਦਿਆਂ ਦੱਸਿਆ ਕਿ ਨਗਰ ਨਿਗਮ ਕਪੂਰਥਲਾ ਦੀ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਮੁਲਾਜ਼ਮਾਂ ਨੇ ਬੜੀ ਮਿਹਨਤ ਸਦਕਾ ਅੱਗ ਤੇ ਕਾਬੂ ਪਾਇਆ। ਮੌਕੇ ਤੇ ਬਿਜਲੀ ਮੁਲਾਜ਼ਮਾਂ ਨੇ ਆ ਕੇ ਸਾਰੇ ਇਲਾਕੇ ਦੀ ਬਿਜਲੀ ਸਪਲਾਈ ਕੱਟ ਕੇ ਬਚਾਅ ਕਾਰਜਾਂ ਨੂੰ ਤੇਜ਼ ਕਰਵਾਇਆ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਕੀ ਗੱਲ ਹੋਈ ਇੱਥੇ, ਤੁਸੀਂ ਮਾੜਾ ਬਰੀਫ ਕਰੋਗੇ?
ਗੱਲ ਇਹ ਆ ਕਿ ਇਹਦਾ ਕਾਰਨ ਨਹੀਂ ਪਤਾ ਲੱਗ ਸਕਿਆ ਹਜੇ ਕਿ ਕੀ ਇਹ ਸ਼ਾਰਟ ਸਰਕਟ ਆ ਜਾਂ ਇਹਦੀ ਵਜ੍ਹਾ ਕੀ ਆ, ਮਗਰ ਇਹ ਆ ਕਿ ਬੜੀ ਮੁਸਤੈਦੀ ਦੇ ਨਾਲ ਕਾਰਪੋਰੇਸ਼ਨ ਤੋਂ ਫਾਇਰ ਬ੍ਰਿਗੇਡ ਦੀ ਟੀਮ ਆ ਗਈ ਆ ਔਰ ਇਹ ਰਿਹਾਇਸ਼ੀ ਏਰੀਆ ਵਾ, ਉਹਨਾਂ ਨੇ ਕੰਟਰੋਲ ਲਗਭਗ 80% ਕੰਟਰੋਲ ਉਹਨਾਂ ਨੇ ਕਰ ਲਿਆ ਵਾ। ਸੋ ਇਸੇ ਤਰ੍ਹਾਂ ਨਾਲ ਹੀ ਬਿਜਲੀ ਬੋਰਡ ਦੀ ਟੀਮ ਪਿੱਛੋਂ, ਉਹਨਾਂ ਨੇ ਬਿਜਲੀ ਬੋਰਡ ਨੇ ਕਨੈਕਸ਼ਨ ਇਹਦਾ ਕੱਟਤਾ, ਉਹ ਵੀ ਉਸੇ ਵੇਲੇ ਇਹਨਾਂ ਦੇ ਇੰਪਲਾਈ ਇੱਥੇ ਪਹੁੰਚ ਗਏ ਆ ਤਾਂ ਜੋ ਇਹਦੀ ਜਾਂਚ ਕੀਤੀ ਜਾਵੇ ਬਾਅਦ ਚੋਂ ਕਿ ਕਿਉਂ ਅੱਗ ਲੱਗੀ ਆ। ਲੇਕਿਨ ਇਹ ਵੱਡੀ ਗੱਲ ਇਹ ਆ
ਕਿਸ ਤਰ੍ਹਾਂ ਰੋਲ ਰਿਹਾ ਤੁਰੰਤ ਅੱਗ ਦੀ ਫਾਇਰ
ਕਾਰਪੋਰੇਸ਼ਨ ਦਾ ਰੋਲ ਵਧੀਆ ਰਿਹਾ ਵਾ, ਕਿਉਂਕਿ ਉਹ ਟੀਮ ਦੇਖੋ ਸਾਰੀ ਇਹ ਲੱਗੀ ਆ ਫਾਇਰ ਬ੍ਰਿਗੇਡ ਦੀ, ਔਰ ਗੱਲ ਹੈ ਕਿ ਇਹਨਾਂ ਤੇ ਬੜਾ ਵੱਡਾ ਦਾਰੋਮਦਾਰ ਹੁੰਦਾ ਵਾ, ਉਹ ਇਹਨਾਂ ਨੇ ਆਪਣਾ ਰੋਲ ਬੜਾ ਪੋਜ਼ਿਟਿਵਲੀ ਅਦਾ ਕੀਤਾ ਵਾ।
ਸਲਵਾਨ ਸਾਹਿਬ, ਇਹ ਘਰ ਵਾ ਕਿ ਮੰਦਰ ਹੈ, ਕੀ ਗੋਦਾਮ ਆ, ਕੀ ਹੈ?
ਦੇਖੋ, ਗੱਲ ਇਹ ਆ ਕਿ ਜਿਸ ਤਰੀਕੇ ਦਾ ਅੰਦਰ ਪਰਿਸਥਿਤੀ ਲੱਗਦੀ ਆ ਕਿ ਗੋਦਾਮ ਟਾਈਪ ਲੱਗਦਾ, ਕਿਉਂਕਿ ਸਮਾਨ ਬਹੁਤ ਬੋਰੀਆਂ ਪਈਆਂ ਅੰਦਰ, ਇਸ ਕਰਕੇ ਅੱਗ ਨੂੰ ਕੰਟਰੋਲ ਕਰਨਾ ਬੜਾ ਔਖਾ ਹੋ ਰਿਹਾ। ਸੋ ਮੁਲਾਜ਼ਮ ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉੱਪਰ ਬਿਲਡਿੰਗ ਦੇ ਚੜ੍ਹੇ ਹੋਏ ਅੰਦਰ ਔਰ ਜਾਨ ਆਪਣੀ ਨੂੰ ਜੋਖਮ 'ਚ ਪਾਇਆ ਹੋਇਆ ਵਾ, ਕਿਉਂਕਿ ਇਹ ਰਿਹਾਇਸ਼ੀ ਏਰੀਆ ਵਾ। ਪਰਮਾਤਮਾ ਦੀ ਬੜੀ ਕਿਰਪਾ ਰਹੀ ਆ ਕਿ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ, ਇਸ ਗੱਲ ਦੀ ਬੜੀ ਕਿਰਪਾ ਰਹੀ ਆ। ਬਾਕੀ ਇਹ ਹੈ ਕਿ ਕੰਟਰੋਲ ਹੋ ਜਾਵੇ ਅੱਗ।
ਕਿੰਨਾ ਕੁ ਨੁਕਸਾਨ ਹੋਣ ਦਾ ਖਦਸ਼ਾ ਵਾ?
ਦੇਖੋ, ਇਹ ਤਾਂ ਹੁਣ ਜਿਹਨਾਂ ਦਾ ਗੋਦਾਮ ਆ ਉਹਨਾਂ ਨੂੰ ਪਤਾ ਹੋਏਗਾ ਕਿ ਉਹਨਾਂ ਦਾ ਮਾਲ ਮਟੀਰੀਅਲ ਅੰਦਰ ਕਿਹੜਾ ਪਿਆ ਵਾ, ਬਟ ਇਹ ਹੈ ਕਿ ਰਿਹਾਇਸ਼ੀ ਏਰੀਆ ਵਾ, ਸਾਰੇ ਮਹੱਲੇ ਦੇ ਨਿਵਾਸੀ ਜਿਹੜੇ ਆ ਉਹ ਖੜੇ ਆ, ਸੋ ਬਚਾਅ ਰਿਹਾ ਇਸ ਗੱਲ ਦਾ ਕਿ ਕੋਈ ਹਾਂ।
ਸਿਲੰਡਰ ਬਚਾ ਲਿਆ। ਸਿਲੰਡਰ ਤੇ ਜ਼ਿਆਦਾ ਨੁਕਸਾਨ ਹੋਣਾ ਸੀ।
ਹਾਂ।
ਸਿਲੰਡਰ ਕੱਟ ਲਿਆ।